ਜਾਂਦਾ ਹੈ। ਇੱਥੇ ਰੁੱਝੇ ਰਹਿਣ ਦੇ ਮਾਇਨੇ ਇੱਕ ਪੂਰਨ ਜੀਵਨ ਜਿਉਣ ਦੇ ਅਰਥ ਵਿੱਚ ਕਹੇ ਗਏ ਹਨ। ਤੁਹਾਡੇ ਅੰਦਰ ਇੱਕ ਜਨੂੰਨ ਹੈ, ਇੱਕ ਅਨੋਖੀ ਪ੍ਰਤਿਭਾ ਹੈ ਜੋ ਤੁਹਾਡੇ ਜੀਵਨ ਨੂੰ ਅਰਥ ਦਿੰਦੀ ਹੈ ਅਤੇ ਜੋ ਤੁਹਾਨੂੰ ਅੰਤ ਤੱਕ ਆਪਣਾ ਬੈਸਟ ਦੇਣ ਲਈ ਪ੍ਰੇਰਿਤ ਕਰਦੀ ਹੈ। ਜੇਕਰ ਤੁਸੀਂ ਹਾਲੇ ਤੱਕ ਨਹੀਂ ਜਾਣਦੇ ਕਿ ਤੁਹਾਡਾ ਇਕੀਗਾਈ ਕੀ ਹੈ, ਤਾਂ ਤੁਹਾਡਾ ਮਿਸ਼ਨ ਹੈ ਇਸ ਨੂੰ ਲੱਭਣਾ, ਜਿਸ ਵਿੱਚ ਇਹ ਕਿਤਾਬ ਤੁਹਾਡੀ ਮਦਦ ਕਰੇਗੀ। ਸਾਡੇ ਸਾਰਿਆਂ ਦਾ ਇਕੀਗਾਈ ਵੱਖਰਾ ਹੈ, ਪਰ ਇੱਕ ਚੀਜ਼ ਜੋ ਸਾਰਿਆਂ ਵਿੱਚ ਕਾਮਨ ਹੈ, ਉਹ ਹੈ ਇਸ ਦੇ ਅਰਥ ਦੀ ਖੋਜ। ਜਦੋਂ ਅਸੀਂ ਆਪਣੇ ਦਿਨ ਨੂੰ ਉਸ ਚੀਜ਼ ਨਾਲ ਜੁੜਿਆ ਹੋਇਆ ਮਹਿਸੂਸ ਕਰਦੇ ਹੋਏ ਬਿਤਾਉਂਦੇ ਹਾਂ ਜੋ ਸਾਡੇ ਲਈ ਸਾਰਥਕ ਹੈ, ਤਾਂ ਅਸੀਂ ਜ਼ਿਆਦਾ ਪੂਰਨ ਰੂਪ 'ਚ ਜਿਉਂਦੇ ਹਾਂ। ਜਦੋਂ ਅਸੀਂ ਇਹ ਕਨੈਕਸ਼ਨ ਖੋ ਦਿੰਦੇ ਹਾਂ, ਤਾਂ ਅਸੀਂ ਨਿਰਾਸ਼ਾ ਮਹਿਸੂਸ ਕਰਦੇ ਹਾਂ। ਸਾਡੀ ਇਕੀਗਾਈ ਸਾਡੇ ਸਾਰਿਆਂ ਦੇ ਅੰਦਰ ਗਹਿਰਾਈ ਵਿੱਚ ਛੁਪੀ ਹੋਈ ਹੈ ਅਤੇ ਉਸ ਨੂੰ ਖੋਜਣ ਲਈ ਸਾਨੂੰ ਆਪਣੇ ਅੰਦਰ, ਬਹੁਤ ਅੰਦਰ ਗਹਿਰਾਈ 'ਚ ਝਾਕਣ ਦੀ ਜ਼ਰੂਰਤ ਹੈ। ਜਾਪਾਨ ਦੇ ਓਕੀਨਾਵਾ ਟਾਪੂ, ਜਿਸ ਨੂੰ ਦੁਨੀਆ ਦੇ ਸਭ ਤੋਂ ਜ਼ਿਆਦਾ ਲੰਬੀ ਉਮਰ ਵਾਲੇ ਲੋਕਾਂ ਦਾ ਟਾਪੂ ਵੀ ਕਿਹਾ ਜਾਂਦਾ ਹੈ, ਇਸ ਟਾਪੂ 'ਤੇ ਪੈਦਾ ਹੋਏ ਲੋਕਾਂ ਦੇ ਅਨੁਸਾਰ ਸਾਡਾ ਇਕੀਗਾਈ ਉਹ ਕਾਰਨ ਹੈ ਜਿਸ ਦੇ ਨਾਲ ਅਸੀਂ ਹਰ ਸਵੇਰ ਉੱਠਦੇ ਹਾਂ। ਇੱਕ ਵਾਰ ਜਦੋਂ ਅਸੀਂ ਆਪਣਾ ਇਕੀਗਾਈ ਲੱਭ ਲੈਂਦੇ ਹਾਂ, ਤਾਂ ਉਸ ਦਾ ਪਾਲਣ ਕਰਨਾ ਅਤੇ ਹਰ ਦਿਨ ਉਸ ਨੂੰ ਫੋਲੋ ਕਰਨਾ ਤੁਹਾਡੇ ਜੀਵਨ ਵਿੱਚ ਅਰਥ ਲੈ ਕੇ ਆਏਗਾ। ਤੁਹਾਡੇ ਜੀਵਨ ਵਿੱਚ ਕੋਈ ਇੱਕ ਮਹੱਤਵਪੂਰਨ ਉਦੇਸ਼ ਹੋਵੇ ਜਾਂ ਕਈ, ਪਰ ਤੁਹਾਡੇ ਕੋਲ ਇੱਕ ਇਕੀਗਾਈ ਹੈ ਜਿਸ ਨੂੰ ਤੁਸੀਂ ਬਹੁਤ ਜ਼ਿਆਦਾ ਗੰਭੀਰਤਾ ਨਾਲ ਨਹੀਂ ਲੈਂਦੇ। ਉਹ ਆਰਾਮ ਨਾਲ ਰਹਿਣ ਅਤੇ ਜੋ ਕੁਝ ਵੀ ਤੁਸੀਂ ਕਰਦੇ ਹੋ ਉਸ ਦਾ ਆਨੰਦ ਲੈਣ ਵਿੱਚ ਫਰਕ ਹੁੰਦਾ ਹੈ। ਇੱਕ ਗੱਲ ਜੋ ਸਪਸ਼ਟ ਰੂਪ ਨਾਲ ਪਰਿਭਾਸ਼ਿਤ ਇਕੀਗਾਈ ਵਾਲੇ ਸਾਰੇ ਲੋਕਾਂ ਵਿੱਚ ਕਾਮਨ ਹੈ, ਉਹ ਇਹ ਹੈ ਕਿ ਉਹ ਆਪਣੇ ਜਨੂੰਨ ਦਾ ਪਿੱਛਾ ਕਰਦੇ ਹਨ, ਚਾਹੇ ਕੁਝ ਵੀ ਹੋ ਜਾਵੇ। ਇਸ ਮੂਲਭੂਤ ਸੰਦਰਭ ਦੇ ਨਾਲ ਸ਼ੁਰੂਆਤ ਕਰਨਾ ਬਹੁਤ ਮਹੱਤਵਪੂਰਨ ਹੈ। ਮਾਨਵ ਵਿਕਾਸ ਦੀਆਂ ਕਈ ਅਧਿਆਤਮਕ ਪਰੰਪਰਾਵਾਂ ਅਤੇ ਸਿਧਾਂਤ ਇਸੇ ਦੇ ਕਿਸੇ ਨਾ ਕਿਸੇ ਰੂਪ 'ਚ ਮਿਲਦੇ ਪ੍ਰਤੀਤ ਹੁੰਦੇ ਹਨ। ਅਜਿਹਾ ਲੱਗਦਾ ਹੈ ਕਿ ਜੀਵਨ ਦਾ ਉਦੇਸ਼ ਜਾਂ ਮੰਤਵ ਲੱਭਣ ਅਤੇ ਉਦੇਸ਼ ਬਣਾਉਣ ਦਾ ਇੱਕ ਸੰਯੋਜਨ ਹੈ। ਜ਼ਰੂਰੀ ਨਹੀਂ ਕਿ ਤੁਸੀਂ ਆਪਣੇ ਜੀਵਨ ਦਾ ਉਦੇਸ਼ ਜਾਂ ਮੰਤਵ ਚੁਣਦੇ ਹੋ, ਇਸ ਨੂੰ ਲੱਭਦੇ ਹੋ, ਪਰ ਤੁਸੀਂ ਇਸ ਨਾਲ ਕੀ ਕਰਦੇ ਹੋ, ਇਹ ਤਾਂ ਤੁਸੀਂ ਹੀ ਚੁਣਦੇ ਹੋ। ਇਸ ਨੂੰ ਦੇਖਣ ਦਾ ਇੱਕ ਹੋਰ ਤਰੀਕਾ ਹੋ ਸਕਦਾ ਹੈ ਆਪਣੀ ਕਿਸਮਤ ਜਾਂ ਆਪਣੇ ਭਾਗ ਨੂੰ ਪਿਆਰ ਕਰਨਾ ਅਤੇ ਆਪਣੀ ਆਜ਼ਾਦ ਇੱਛਾ ਨਾਲ ਇਸ ਨੂੰ ਚੁਣਨਾ। ਅਤੇ ਇਸ ਨੂੰ ਦੇਖਣ ਦਾ ਇੱਕ ਹੋਰ ਤਰੀਕਾ ਆਂਤਰਿਕ ਉਦੇਸ਼ ਅਤੇ ਬਾਹਰੀ ਉਦੇਸ਼ ਦਾ ਇੱਕਮਿਕ ਹੋ ਕੇ ਕੰਮ ਕਰਨਾ ਹੋ ਸਕਦਾ ਹੈ। ਆਪਣੇ ਆਂਤਰਿਕ ਉਦੇਸ਼ ਯਾਨੀ ਹੋਣ ਨੂੰ ਆਪਣੇ ਬਾਹਰੀ ਉਦੇਸ਼ ਯਾਨੀ ਕਰਨ ਦੇ ਨਾਲ ਅਲਾਈਨ ਕਰਨਾ। ਇਸ ਕਿਤਾਬ ਦੇ ਆਉਣ ਵਾਲੇ ਭਾਗਾਂ ਵਿੱਚ ਅਸੀਂ ਇਕੀਗਾਈ 'ਚ ਦੱਸੇ ਗਏ ਦਸ ਨਿਯਮਾਂ 'ਤੇ ਡਿਸਕਸ਼ਨ ਕਰਾਂਗੇ, ਜੋ ਇਸ ਪ੍ਰਕਾਰ ਹਨ। ਹਮੇਸ਼ਾ ਐਕਟਿਵ ਰਹੋ, ਕਦੀ ਰਿਟਾਇਰ ਨਾ ਹੋਵੋ, ਹਰ ਕੰਮ ਸਹਿਜ ਨਾਲ ਕਰੋ, ਹਮੇਸ਼ਾ ਭੁੱਖ ਰੱਖ ਕੇ ਖਾਓ, ਆਪਣੇ ਆਪ ਨੂੰ ਚੰਗੇ ਦੋਸਤਾਂ 'ਚ ਰੱਖੋ, ਆਪਣੇ ਅਗਲੇ ਜਨਮ ਦਿਨ ਲਈ ਫਿੱਟ ਅਤੇ ਤੰਦਰੁਸਤ ਰਹੋ, ਖੁੱਲ੍ਹ ਕੇ ਮੁਸਕਰਾਓ, ਕੁਦਰਤ ਦੇ ਨਾਲ ਜੁੜੋ, ਗ੍ਰੇਟਫੁਲ ਰਹੋ ਅਤੇ ਅੱਜ ਦੇ ਦਾਇਰੇ ਵਿੱਚ ਜੀਓ। ਇਸ ਤਰ੍ਹਾਂ ਤੁਸੀਂ ਵੀ ਆਪਣੇ ਇਕੀਗਾਈ ਦਾ ਪਾਲਣ ਕਰੋ। ਜਾਪਾਨ ਦੇ ਲੋਕਾਂ ਦੀ ਲੰਮੀ ਉਮਰ ਦਾ ਰਾਜ਼ ਤੁਹਾਡੇ ਸਾਹਮਣੇ ਉਜਾਗਰ ਕਰਨਾ ਅਤੇ ਤੁਹਾਨੂੰ ਆਪਣਾ ਇਕੀਗਾਈ ਲੱਭਣ ਵਿੱਚ ਤੁਹਾਡੀ ਮਦਦ ਕਰਨਾ ਹੀ ਇਸ ਕਿਤਾਬ ਦਾ ਮਕਸਦ ਹੈ, ਕਿਉਂਕਿ ਜਿਨ੍ਹਾਂ ਲੋਕਾਂ ਨੂੰ ਵੀ ਆਪਣਾ ਇਕੀਗਾਈ ਮਿਲਿਆ ਹੈ, ਉਹ ਸੁਖਮਈ ਜੀਵਨ ਜੀ ਰਹੇ ਹਨ। ਇੱਕ ਜਾਪਾਨੀ ਕਹਾਵਤ ਦੇ ਅਨੁਸਾਰ ਸੌ ਸਾਲ ਜੀਣ ਦੀ ਇੱਛਾ ਤੁਹਾਡੇ ਅੰਦਰ ਤਾਂ ਹੀ ਹੋਵੇਗੀ ਜੇਕਰ ਤੁਹਾਡੇ ਜੀਵਨ ਦਾ ਹਰ ਪਲ ਸਕਰੀਅਤਾ ਨਾਲ ਭਰਿਆ ਹੋਵੇਗਾ।
ਹਰ ਕੋਈ ਵੱਧਦੀ ਉਮਰ 'ਚ ਵੀ ਜਵਾਨ ਦਿਖਣਾ ਚਾਹੁੰਦਾ ਹੈ। ਆਖਿਰ ਸਾਡੇ ਵਜੂਦ ਦੀ ਵਜ੍ਹਾ ਕੀ ਹੈ? ਸਾਡੇ ਸਭ ਦੇ ਮਨ ਵਿੱਚ ਇਹ ਸਵਾਲ ਕਦੇ ਨਾ ਕਦੇ ਜ਼ਰੂਰ ਆਉਂਦਾ ਹੈ। ਚਾਹੇ ਅਸੀਂ ਆਪਣੇ ਜੀਵਨ ਵਿੱਚ ਕਿੰਨੇ ਵੀ ਉਤਰਾਵਾਂ ਚੜ੍ਹਾਵਾਂ ਨਾਲ ਕਿਉਂ ਨਾ ਜੂਝ ਰਹੇ ਹੋਈਏ ਜਾਂ ਸਭ ਕੁਝ ਸਮੂਥ ਕਿਉਂ ਨਾ ਚੱਲ ਰਿਹਾ ਹੋਵੇ। ਦੋਸਤੋ, ਜੇਕਰ ਇੱਕ ਵਾਰੀ ਤੁਹਾਨੂੰ ਆਪਣਾ ਇਕੀਗਾਈ ਸਪਸ਼ਟ ਹੋ ਜਾਵੇ ਨਾ, ਤਾਂ ਫਿਰ ਸੁੱਖ ਅਤੇ ਸੰਤੁਸ਼ਟੀ ਆਪਣੇ ਆਪ ਮਿਲਦੀ ਹੈ। ਇਸ ਕਿਤਾਬ ਤੋਂ ਤੁਹਾਨੂੰ ਜਾਪਾਨੀ ਲੋਕਾਂ ਦੇ ਤਨ, ਮਨ ਅਤੇ ਬੁੱਧੀ ਤੋਂ ਹਮੇਸ਼ਾ ਤੰਦਰੁਸਤ ਰਹਿਣ ਦਾ ਰਾਜ਼ ਵੀ ਪਤਾ ਲੱਗੇਗਾ। ਤੁਸੀਂ ਇਹ ਜਾਣ ਕੇ ਹੈਰਾਨ ਹੋ ਜਾਓਗੇ ਕਿ ਇੱਥੋਂ ਦੇ ਲੋਕ ਰਿਟਾਇਰਮੈਂਟ ਸ਼ਬਦ ਨੂੰ ਜਾਣਦੇ ਤੱਕ ਨਹੀਂ। ਉਹਨਾਂ ਦੇ ਲਈ ਆਪਣੇ ਜੀਵਨ ਦਾ ਉਦੇਸ਼ ਇੰਨਾ ਜ਼ਰੂਰੀ ਹੁੰਦਾ ਹੈ ਕਿ ਜਦੋਂ ਤੱਕ ਉਹਨਾਂ ਦਾ ਸਰੀਰ ਸਾਥ ਦਿੰਦਾ ਹੈ, ਉਹ ਆਪਣਾ ਪਸੰਦੀਦਾ ਕੰਮ ਕਰਦੇ ਰਹਿੰਦੇ ਹਨ ਅਤੇ ਇਸ ਤਰ੍ਹਾਂ ਉਹ ਸਾਰਾ ਸਮਾਂ ਐਕਟਿਵ ਅਤੇ ਬਿਜ਼ੀ ਰਹਿੰਦੇ ਹਨ। ਓਕੀਨਾਵਾ ਟਾਪੂ ਦੇ ਲੋਕ ਕਹਿੰਦੇ ਹਨ ਕਿ ਹਰ ਸੁਬਹ ਉੱਠਣ ਦਾ ਉਹਨਾਂ ਦਾ ਇੱਕ ਕਾਰਨ ਹੁੰਦਾ ਹੈ ਅਤੇ ਇਹ ਹੈ ਉਹਨਾਂ ਦਾ ਇਕੀਗਾਈ। ਜਾਪਾਨ ਦਾ ਇਹ ਛੋਟਾ ਜਿਹਾ ਦੀਪ ਓਕੀਨਾਵਾ ਪੂਰੀ ਦੁਨੀਆ 'ਚ ਬਲੂ ਜ਼ੋਨ ਦੇ ਨਾਲ ਮਸ਼ਹੂਰ ਹੈ। ਉਹ ਬਲੂ ਜ਼ੋਨ ਜਿੱਥੇ ਲੰਬੀ ਉਮਰ ਵਾਲੇ ਬਹੁਤ ਸਾਰੇ ਲੋਕ ਰਹਿੰਦੇ ਹਨ। ਲੰਮੀ ਉਮਰ ਦੇ ਉਹਨਾਂ ਦੇ ਰਾਜ਼ ਬਾਰੇ ਪਤਾ ਕਰਨ ਤੇ ਪਤਾ ਲੱਗਿਆ ਕਿ ਜਾਪਾਨੀ ਲੋਕਾਂ ਦੇ ਖਾਣ ਪੀਣ ਦੇ ਤੌਰ ਤਰੀਕੇ, ਉਹਨਾਂ ਦੇ ਫੂਡ ਕਲਚਰ ਦੇ ਨਾਲ ਇਕੀਗਾਈ ਦਾ ਗਿਆਨ ਹੋਣਾ ਉਹਨਾਂ ਦੀ ਲੰਮੀ ਉਮਰ ਦੀ ਵੱਡੀ ਵਜ੍ਹਾ ਹੈ। ਇੱਥੋਂ ਦੇ ਲੋਕ ਕਿਸੇ ਗੰਭੀਰ ਰੋਗ ਦੇ ਸ਼ਿਕਾਰ ਵੀ ਨਹੀਂ ਹੁੰਦੇ ਅਤੇ ਜ਼ਿਆਦਾਤਰ ਲੋਕ ਆਪਣਾ ਸਾਰਾ ਜੀਵਨ ਤੰਦਰੁਸਤ ਰਹਿ ਕੇ ਹੀ ਬਿਤਾਉਂਦੇ ਹਨ। ਇੱਥੋਂ ਦੀਆਂ ਔਰਤਾਂ ਦੁਨੀਆ ਦੇ ਹੋਰ ਹਿੱਸਿਆਂ ਵਿੱਚ ਰਹਿਣ ਵਾਲੀਆਂ ਔਰਤਾਂ ਦੇ ਮੁਕਾਬਲੇ ਵਧੇਰੇ ਤੰਦਰੁਸਤ ਅਤੇ ਲੰਬਾ ਜੀਵਨ ਜਿਉਂਦੀਆਂ ਹਨ। ਪੂਰੀ ਦੁਨੀਆ ਵਿੱਚ ਇਸ ਤਰ੍ਹਾਂ ਦੇ ਕੁੱਲ ਪੰਜ ਬਲੂ ਜ਼ੋਨ ਹਨ। ਇਹਨਾਂ ਪੰਜਾਂ ਵਿੱਚੋਂ ਤਿੰਨ ਬਲੂ ਜ਼ੋਨ ਸਮੁੰਦਰ ਦੇ ਵਿਚਾਲੇ ਵਸੇ ਹਨ। ਇਸ ਕਰਕੇ ਉੱਥੇ ਭੌਤਿਕ ਸਾਧਨ ਵੀ ਬਹੁਤ ਸੀਮਤ ਹਨ, ਜਿਸ ਕਰਕੇ ਉੱਥੋਂ ਦੇ ਲੋਕਾਂ ਕੋਲ ਇੱਕ ਦੂਜੇ ਦੀ ਮਦਦ ਕਰਨ ਤੋਂ ਬਿਨਾਂ ਕੋਈ ਚਾਰਾ ਨਹੀਂ ਹੁੰਦਾ, ਪਰ ਇਹ ਕੰਮ ਉਹ ਪੂਰੇ ਜੋਸ਼ ਅਤੇ ਖੁਸ਼ੀ ਨਾਲ ਕਰਦੇ ਹਨ। ਇੱਥੋਂ ਦੇ ਕੁਝ ਲੋਕਾਂ ਲਈ ਦੂਜਿਆਂ ਦੀ ਮਦਦ ਕਰਨਾ ਹੀ ਉਹਨਾਂ ਦਾ ਇਕੀਗਾਈ ਹੈ ਅਤੇ ਇਹੀ ਉਹਨਾਂ ਦੀ ਲੰਮੀ ਉਮਰ ਦਾ ਰਾਜ਼ ਹੈ। ਤਾਂ ਦੋਸਤੋ, ਇਹ ਸੀ ਇਕੀਗਾਈ ਬਾਰੇ ਜਾਣਨ ਦੀ ਸ਼ੁਰੂਆਤ। ਅਗਲੇ ਭਾਗਾਂ ਵਿੱਚ ਅਸੀਂ ਜਾਣਾਂਗੇ ਕਿ ਅੱਜ ਦੇ ਇਸ ਯੁੱਗ ਵਿੱਚ ਲੋਕ ਉਮਰ ਤੋਂ ਪਹਿਲਾਂ ਹੀ ਬੁੱਢੇ ਕਿਉਂ ਹੋ ਜਾਂਦੇ ਹਨ ਅਤੇ ਇਹ ਵੀ ਸਮਝਾਂਗੇ ਕਿ ਇਕੀਗਾਈ ਤੋਂ ਸਾਨੂੰ ਕਿਸ ਤਰ੍ਹਾਂ ਦਾ ਫਾਇਦਾ ਹੋ ਸਕਦਾ ਹੈ। ਤੰਦਰੁਸਤ ਸਰੀਰ ਵਿੱਚ ਹੀ ਨਿਰੋਗ ਮਨ ਵਸਦਾ ਹੈ। ਇਹ ਕਹਾਵਤ ਵਾਕਈ ਬਹੁਤ ਸਾਰਥਕ ਅਤੇ ਸੋਚਣ ਲਈ ਮਜਬੂਰ ਕਰਨ ਵਾਲੀ ਹੈ। ਇਸ ਕਹਾਵਤ ਤੋਂ ਸਾਨੂੰ ਸਰੀਰ ਤੇ ਮਨ ਦੋਵਾਂ ਦਾ ਮਹੱਤਵ ਸਮਝ ਆਉਂਦਾ ਹੈ। ਸਰੀਰ ਅਤੇ ਮਨ ਦੋਹਾਂ ਦੀ ਤੰਦਰੁਸਤੀ ਇੱਕ ਦੂਸਰੇ ਤੇ ਨਿਰਭਰ ਕਰਦੀ ਹੈ। ਇਸ ਦਾ ਇਹੀ ਅਰਥ ਹੈ ਕਿ ਸਦਾ ਜਵਾਨ ਰਹਿਣ ਲਈ ਤੁਹਾਡੇ ਮਨ ਦਾ ਰੁੱਝਿਆ ਹੋਇਆ ਤੇ ਖੁੱਲ੍ਹਾ ਹੋਣਾ ਬਹੁਤ ਜ਼ਰੂਰੀ ਹੈ। ਜੋਸ਼ ਨਾਲ ਭਰਿਆ ਮਨ ਤੁਹਾਨੂੰ ਸਦਾ ਜਵਾਨ ਰੱਖਦਾ ਹੈ ਤੇ ਉਮਰ ਵਧਣ ਦੇ ਆਸਾਰ ਘੱਟ ਦਿਖਾਈ ਦਿੰਦੇ ਹਨ। ਜਿਸ ਤਰ੍ਹਾਂ ਸਰੀਰ ਦੀ ਕਸਰਤ ਨਾ ਕਰਨ ਕਰਕੇ ਸਾਡੇ ਸਰੀਰ ਅਤੇ ਜੋਸ਼ ਉੱਪਰ ਬੁਰਾ ਅਸਰ ਪੈਂਦਾ ਹੈ, ਉਵੇਂ ਹੀ ਜੇਕਰ ਅਸੀਂ ਮਾਨਸਿਕ ਕਸਰਤ ਨਹੀਂ ਕਰਦੇ, ਸਾਡੇ ਨਿਊਰੋਲੋਜੀਕਲ ਕੁਨੈਕਸ਼ਨ ਜਾਂ ਦਿਮਾਗੀ ਸਾਵਾਂਪਣ ਵੀ ਕਮਜ਼ੋਰ ਹੋਣ ਲੱਗਦੇ ਹਨ। ਫਿਰ ਹਾਲਾਤ ਤੇ ਮਾਹੌਲ ਤੇ ਪ੍ਰਤੀਕਿਰਿਆ ਕਰਨ ਦੀ ਸਾਡੀ ਸਥਿਤੀ ਕਮਜ਼ੋਰ ਹੋਣ ਲੱਗਦੀ ਹੈ। ਇਸ ਲਈ ਦਿਮਾਗ ਨੂੰ ਵੀ ਕਸਰਤ ਕਰਨ ਦੀ ਜ਼ਰੂਰਤ ਪੈਂਦੀ ਹੈ। ਜਦੋਂ ਦਿਮਾਗ ਨੂੰ ਨਵੀਂ ਜਾਣਕਾਰੀ ਮਿਲਦੀ ਹੈ ਤਾਂ ਦਿਮਾਗ ਨਵੇਂ ਸੰਬੰਧਾਂ ਦਾ ਨਿਰਮਾਣ ਕਰਦਾ ਹੈ ਤੇ ਨਵਿਆਉਂਦਾ ਵੀ ਹੈ। ਇਸ ਲਈ ਹਮੇਸ਼ਾ ਨਵੀਆਂ ਗੱਲਾਂ ਕਰਨੀਆਂ ਤੇ ਸਿੱਖਣੀਆਂ ਤੇ ਤਬਦੀਲੀ ਕਰਨਾ ਅਹਿਮ ਹੁੰਦਾ ਹੈ।
ਇਸ ਵਜ੍ਹਾ ਕਰਕੇ ਭਾਵੇਂ ਸਾਨੂੰ ਔਖਾ ਲੱਗਦਾ ਹੋਵੇ ਤੇ ਤਣਾਅ ਵੀ ਮਹਿਸੂਸ ਹੋਵੇ, ਪਰ ਸਾਡਾ ਆਰਾਮ ਘੇਰੇ ਯਾਨੀ ਕੰਫਰਟ ਜ਼ੋਨ ਤੋਂ ਬਾਹਰ ਆਉਣਾ ਲਾਜ਼ਮੀ ਹੁੰਦਾ ਹੈ। ਕੋਲਿੰਸ ਹੈਮਿੰਗਵੇ ਤੇ ਸ਼ਲੋਮੋ ਬ੍ਰੈਜ਼ਨੇਟਸ ਨੇ ਆਪਣੀ ਕਿਤਾਬ Maximum Brain Power: Challenging the Brain for Health and Wisdom ਵਿੱਚ ਲਿਖਿਆ ਹੈ, ਮਾਨਸਿਕ ਸਿਖਲਾਈ ਦਾ ਅੱਡ-ਅੱਡ ਪੱਧਰਾਂ ਤੇ ਲਾਭ ਹੁੰਦਾ ਹੈ। ਉਹ ਕਹਿੰਦੇ ਹਨ, ਜਦੋਂ ਤੁਸੀਂ ਕੋਈ ਕੰਮ ਪਹਿਲੀ ਦਫਾ ਕਰਦੇ ਹੋ ਤਾਂ ਉਹ ਤੁਹਾਨੂੰ ਔਖਾ ਲੱਗਦਾ ਹੈ, ਉਸ ਨੂੰ ਪੂਰਾ ਕਰਨ ਵਿੱਚ ਪਰੇਸ਼ਾਨੀ ਹੁੰਦੀ ਹੈ। ਜਦੋਂ ਦੂਜੀ ਵਾਰ ਉਹੀ ਕੰਮ ਕਰਦੇ ਹੋ ਤਾਂ ਪਹਿਲੀ ਵਾਰ ਦਾ ਅਭਿਆਸ ਤੁਹਾਡੇ ਕੰਮ ਆਉਂਦਾ ਹੈ ਤੇ ਕੰਮ ਓਨਾ ਔਖਾ ਨਹੀਂ ਲੱਗਦਾ। ਤੁਹਾਨੂੰ ਲੱਗਦਾ ਹੈ ਕਿ ਇਹ ਕੰਮ ਤਾਂ ਕਾਫੀ ਸੌਖਾ ਹੈ। ਅਸਲ ਵਿੱਚ ਕੰਮ ਉਹੋ ਜਿਹਾ ਹੀ ਹੁੰਦਾ ਹੈ, ਪਰ ਪਹਿਲੀ ਵਾਰ ਕੰਮ ਕਰਦਿਆਂ ਮਿਲੇ ਅਨੁਭਵ ਤੇ ਸਿਖਲਾਈ ਦਾ ਪ੍ਰਭਾਵ ਅਗਾਂਹ ਕੰਮ ਆਉਂਦਾ ਹੈ। ਉਸ ਵੇਲੇ ਕੰਮ ਕਰਨ ਦਾ ਜੋਸ਼ ਤੇ ਮਿਆਰ ਵੀ ਵੱਧਦਾ ਹੈ। ਨਤੀਜਾ ਇਹੀ ਹੁੰਦਾ ਹੈ ਕਿ ਉਹ ਕੰਮ ਕਰਦੇ ਸਮੇਂ ਉਸ ਇਨਸਾਨ ਦਾ ਆਪਣਾ ਬਿੰਬ ਵੀ ਵਿਕਸਿਤ ਹੁੰਦਾ ਹੈ। ਤਣਾਅ ਲੰਮੀ ਉਮਰ ਦਾ ਦੁਸ਼ਮਣ ਹੈ। ਕੁਝ ਲੋਕ ਆਪਣੀ ਅਸਲ ਉਮਰ ਤੋਂ ਵਡੇਰੇ ਦਿਸਦੇ ਹਨ। ਅਧਿਐਨਾਂ ਤੋਂ ਪਤਾ ਲੱਗਿਆ ਹੈ ਕਿ ਤਣਾਅ ਇਸ ਦੇ ਪਿੱਛੇ ਦੀ ਮੁੱਖ ਵਜ੍ਹਾ ਹੈ। ਸਰੀਰ ਦਾ ਜਿੰਨਾ ਨੁਕਸਾਨ ਤਣਾਅ ਕਰਕੇ ਹੁੰਦਾ ਹੈ, ਓਨਾ ਹੋਰ ਕਿਸੇ ਕਾਰਨ ਨਹੀਂ ਹੁੰਦਾ। American Institute of Stress Management ਨੇ ਸਰੀਰ ਦੀ ਇਸ ਅਰਧ ਤਬਾਹੀ ਦੀ ਪ੍ਰਕਿਰਿਆ ਦੀ ਪੜਚੋਲ ਕੀਤੀ ਤੇ ਸਿੱਟਾ ਕੱਢਿਆ ਕਿ ਬਿਮਾਰੀ ਦਾ ਸਭ ਤੋਂ ਵੱਡਾ ਕਾਰਨ ਤਣਾਅ ਹੁੰਦਾ ਹੈ। ਅੱਜ ਕੱਲ੍ਹ ਲੋਕ ਬਹੁਤ ਕਾਹਲ ਵਾਲੀ ਜ਼ਿੰਦਗੀ ਜੀ ਰਹੇ ਹਨ, ਨਾਲ ਹੀ ਮਾਹੌਲ ਵੀ ਮੁਕਾਬਲੇਬਾਜ਼ੀ ਵਾਲਾ ਹੈ। ਅਜਿਹੇ ਹਾਲਾਤਾਂ ਵਿੱਚ ਸਾਡੇ ਸਰੀਰ ਨੂੰ ਸਦਾ ਦਿੱਕਤਾਂ ਦੇ ਸੰਕੇਤ ਮਿਲਦੇ ਰਹਿੰਦੇ ਹਨ ਅਤੇ ਪ੍ਰਤੀਕਿਰਿਆ ਵਜੋਂ ਸਰੀਰ ਵਿੱਚ ਤਣਾਅ ਪੈਦਾ ਹੁੰਦਾ ਹੈ। ਵੈਸੇ ਦੇਖਿਆ ਜਾਵੇ ਤਾਂ ਇਹ ਪ੍ਰਤੀਕਿਰਿਆ ਵੱਸ ਬਣਿਆ ਤਣਾਅ ਚੰਗਾ ਹੈ, ਕਿਉਂਕਿ ਇਸ ਨਾਲ ਅਸੀਂ ਖੁਦ ਨੂੰ ਆਲੇ ਦੁਆਲੇ ਦੇ ਮਾਹੌਲ ਮੁਤਾਬਕ ਢਾਲ ਲੈਂਦੇ ਹਾਂ। ਵਿਕਾਸ ਦੀ ਇਸ ਯਾਤਰਾ ਵਿੱਚ ਅਸੀਂ ਇਸ ਤਰ੍ਹਾਂ ਦੇ ਹੁੰਗਾਰੇ ਕਾਰਨ ਔਖੇ ਹਾਲਾਤ ਤੋਂ ਬਾਹਰ ਆ ਕੇ ਮੁਸੀਬਤਾਂ ਤੋਂ ਬਚ ਸਕਦੇ ਹਾਂ। ਜਦੋਂ ਸਾਨੂੰ ਖਤਰੇ ਦੇ ਸੰਕੇਤ ਮਿਲਦੇ ਹਨ ਤਾਂ ਸਾਡਾ ਦਿਮਾਗ ਪਿਟਿਊਟਰੀ ਗਲੈਂਡ ਨੂੰ ਸਰਗਰਮ ਕਰਦਾ ਹੈ। ਇਸ ਨਾਲ ਸਾਡੇ ਸਰੀਰ ਵਿੱਚ ਜੋ ਹਾਰਮੋਨ ਬਣਦੇ ਹਨ, ਉਹ ਕੋਰਟੋਕੋਟ੍ਰੋਪਿਨ ਛੱਡਦੇ ਹਨ। ਇਸ ਨੂੰ ਸਾਡੇ ਨਰਵਸ ਪ੍ਰਬੰਧ ਦੁਆਰਾ ਸਾਡੇ ਸਰੀਰ ਵਿੱਚ ਪਹੁੰਚਾਇਆ ਜਾਂਦਾ ਹੈ। ਉਸ ਤੋਂ ਬਾਅਦ ਐਡਰੀਨਲ ਗਲੈਂਡ ਨੂੰ ਸੰਕੇਤ ਮਿਲਦਾ ਹੈ। ਐਡਰਨਲਾਈਨ ਅਤੇ ਕੋਰਟੀਜ਼ੋਲ ਪੈਦਾ ਹੁੰਦੇ ਹਨ। ਐਡਰਨਲਾਈਨ ਸਾਡੇ ਸਾਹ ਲੈਣ ਦੀ ਪ੍ਰਕਿਰਿਆ ਦੀ ਗਤੀ ਤੇ ਨਬਜ਼ ਦੀ ਗਤੀ ਨੂੰ ਵਧਾਉਂਦਾ ਹੈ। ਇਸ ਨਾਲ ਸਾਡੀਆਂ ਮਾਸਪੇਸ਼ੀਆਂ ਸਾਹਮਣੇ ਆਉਣ ਵਾਲੇ ਖਤਰੇ ਨਾਲ ਟਕਰਾ ਕੇ ਆਪਣੇ ਆਪ ਨੂੰ ਬਚਾਉਣ ਲਈ ਤਿਆਰ ਹੋ ਜਾਂਦੇ ਹਨ। ਉਸ ਵੇਲੇ ਕੋਰਟੀਜ਼ੋਲ ਸਾਡੇ ਸਰੀਰ ਵਿੱਚ ਬਲੱਡ ਗਲੂਕੋਜ਼ ਤੇ ਡੋਪਾਮਾਈਨ ਦੀ ਮਿਕਦਾਰ ਵਧਾਉਂਦਾ ਹੈ ਤੇ ਅਸੀਂ ਸਮੱਸਿਆ ਨਾਲ ਲੜਨ ਲਈ ਤਿਆਰ ਹੋ ਜਾਂਦੇ ਹਾਂ। ਦੇਖਿਆ ਜਾਵੇ ਤਾਂ ਇਹ ਤਣਾਅ ਸਾਡੇ ਲਈ ਲਾਹੇਵੰਦ ਹੈ ਤੇ ਸਾਨੂੰ ਬਚਾਉਣ ਵਾਲਾ ਵੀ ਹੈ, ਪਰ ਵਾਰ-ਵਾਰ ਇਸ ਤਣਾਅ ਦੀ ਆਮਦ ਸਾਡੇ ਸਰੀਰ ਲਈ ਬਿਨਾਂ ਸ਼ੱਕ ਹਾਨੀਕਾਰਕ ਸਿੱਧ ਹੁੰਦੀ ਹੈ। ਨਿਰੰਤਰ ਤਣਾਅ ਵਿੱਚ ਰਹਿਣਾ ਸਰੀਰ ਲਈ ਘਾਤਕ ਹੈ। ਨਾਲ ਹੀ ਇਹ ਦਿਮਾਗੀ ਯਾਦਦਾਸ਼ਤ ਨਾਲ ਸੰਬੰਧਿਤ ਕੋਸ਼ਿਕਾਵਾਂ ਉੱਪਰ ਵੀ ਮਾਰੂ ਅਸਰ ਪਾਉਂਦਾ ਹੈ। ਲਗਾਤਾਰ ਤਣਾਅ ਨਾਲ ਨਿਰਾਸ਼ਾ ਉਤਪੰਨ ਹੁੰਦੀ ਹੈ। ਨਿਰਾਸ਼ਾ ਤੋਂ ਬਚਾਉਣ ਵਾਲੇ ਹਾਰਮੋਨਸ ਦੀ ਬਣਤਰ ਵੀ ਰੁਕ ਜਾਂਦੀ ਹੈ। ਇਸੇ ਕਾਰਨ ਬਾਕੀ ਸਿੱਟੇ ਸਾਹਮਣੇ ਆਉਂਦੇ ਹਨ, ਜਿਵੇਂ ਚਿੜਚਿੜਾਪਨ, ਉਨੀਂਦਰਾ, ਚਿੰਤਾ, ਹਾਈ ਬਲੱਡ ਪ੍ਰੈਸ਼ਰ ਆਦਿ। ਭਾਵੇਂ ਮੁਸ਼ਕਿਲ ਹਾਲਾਤ ਸਾਡੇ ਮਨ ਤੇ ਸਰੀਰ ਦੇ ਰੁੱਝੇ ਰਹਿਣ ਦੀ ਲੋੜ ਪੈਦਾ ਕਰਦੇ ਹਨ, ਪਰ ਜੇਕਰ ਅਸੀਂ ਸਮੇਂ ਤੋਂ ਪਹਿਲਾਂ ਆਉਂਦੇ ਬੁਢਾਪੇ ਨੂੰ ਟਾਲਣਾ ਹੈ ਤਾਂ ਜੀਵਨ ਦੇ ਰੋਜ਼ਮੱਰਾ ਵਿਹਾਰ ਨੂੰ ਤਣਾਅ ਤੋਂ ਮੁਕਤ ਰੱਖਣ ਦੀ ਕਲਾ ਸਿੱਖਣੀ ਪਵੇਗੀ। ਸਾਡੇ ਡਰ ਤੇ ਚਿੰਤਾਵਾਂ ਅਸਲੀ ਹੋਣ ਜਾਂ ਨਕਲੀ, ਪਰ ਉਸ ਤੋਂ ਜੋ ਤਣਾਅ ਪੈਦਾ ਹੁੰਦਾ ਹੈ ਉਸ ਦੇ ਨਤੀਜੇ ਅਸਲੀ ਹੀ ਹੁੰਦੇ ਹਨ। ਸਾਡੇ ਮਨ ਤੇ ਸਰੀਰ ਤੇ ਵੀ ਉਸ ਤਣਾਅ ਦੇ ਮਾੜੇ ਪ੍ਰਭਾਵ ਪੈਂਦੇ ਹਨ। ਇਸ ਨਾਲ ਸਾਡੇ ਹਾਜ਼ਮੇ ਅਤੇ ਚਮੜੀ ਤੋਂ ਲੈ ਕੇ ਕਈ ਹੋਰ ਅੰਗਾਂ ਉੱਪਰ ਬੁਰਾ ਅਸਰ ਪੈਂਦਾ ਹੈ। ਇਸ ਲਈ ਸਾਨੂੰ ਸੰਕਟ ਤੋਂ ਪਹਿਲਾਂ ਹੀ ਇਸ ਦੇ ਹੱਲ ਤਲਾਸ਼ਣੇ ਪੈਣਗੇ। ਕਈ ਲੋਕਾਂ ਨੇ ਇਸ ਲਈ ਸੁਚੇਤ ਰਹਿਣ ਦੀ ਸਲਾਹ ਦਿੱਤੀ ਹੈ। ਤਣਾਅ ਮੁਕਤ ਹੋਣ ਦੇ ਤਰੀਕਿਆਂ ਵਿੱਚ ਸੁਚੇਤ ਰਹਿਣ ਨੂੰ ਸਭ ਤੋਂ ਅਹਿਮ ਮੰਨਿਆ ਗਿਆ ਹੈ। ਅਸੀਂ ਕਿਹੜੇ ਹਾਲਾਤ ਦਾ ਕੀ ਜਵਾਬ ਦਿੰਦੇ ਹਾਂ, ਇਸ ਬਾਰੇ ਧਿਆਨ ਇਕਾਗਰ ਕਰਨਾ ਸੁਚੇਤਨਾ ਦਾ ਪਹਿਲਾ ਪੜਾਅ ਹੈ। ਅਜਿਹਾ ਕਰਨ ਨਾਲ ਅਸੀਂ ਵਰਤਮਾਨ ਵਿੱਚ ਜੀਣ ਲੱਗਦੇ ਹਾਂ ਤੇ ਵਿਚਾਰਾਂ ਨੂੰ ਆਪਣੇ ਕਾਬੂ ਤੋਂ ਬਾਹਰ ਜਾਣੋਂ ਰੋਕ ਸਕਦੇ ਹਾਂ। ਸੁਚੇਤਤਾ ਦੀ ਅਵਸਥਾ ਤੱਕ ਪਹੁੰਚਣ ਦਾ ਇੱਕ ਰਸਤਾ ਹੈ ਧਿਆਨ ਯਾਨੀ ਮੈਡੀਟੇਸ਼ਨ। ਧਿਆਨ ਦੀ ਮਦਦ ਨਾਲ ਅਸੀਂ ਦੁਨੀਆ ਦੀ ਜਾਣਕਾਰੀ ਨੂੰ ਨਿਤਾਰ ਕੇ ਆਪਣੇ ਮਨ ਤੱਕ ਭੇਜ ਸਕਦੇ ਹਾਂ। ਮਾਈਂਡਫੁਲਨੈਸ ਯਾਨੀ ਸੁਚੇਤਤਾ ਨੂੰ ਅਸੀਂ ਸਿਖਲਾਈ ਦੁਆਰਾ ਹਾਸਿਲ ਕਰ ਸਕਾਂਗੇ। ਜੇਕਰ ਅਸੀਂ ਮੈਡੀਟੇਸ਼ਨ ਰਾਹੀਂ ਇਹ ਕਰ ਪਾਈਏ ਤਾਂ ਲਾਜ਼ਮੀ ਹੀ ਆਪਣੇ ਤਣਾਅ 'ਤੇ ਕਾਬੂ ਪਾ ਸਕਦੇ ਹਾਂ। ਜ਼ਿਆਦਾ ਬੈਠਣ ਨਾਲ ਵੀ ਬੁਢਾਪਾ ਜਲਦੀ ਆਉਂਦਾ ਹੈ। ਅੱਜ ਕੱਲ੍ਹ ਦਾ ਵਰਕ ਕਲਚਰ ਜ਼ਿਆਦਾਤਰ ਇੱਕੋ ਥਾਂ 'ਤੇ ਬੈਠ ਕੇ ਕਰਨ ਵਾਲਾ ਕੰਮ ਹੈ। ਇਸ ਨਾਲ ਹਾਈ ਬਲੱਡ ਪ੍ਰੈਸ਼ਰ ਤੇ ਮੋਟਾਪੇ ਵਰਗੀਆਂ ਬਿਮਾਰੀਆਂ ਦੇ ਵਾਧੇ ਦਾ ਖਤਰਾ ਪੈਦਾ ਹੋਇਆ ਹੈ। ਲੰਬਾ ਸਮਾਂ ਇੱਕੋ ਜਗ੍ਹਾ ਬੈਠ ਕੇ ਕੰਮ ਕਰਨ ਨਾਲ ਮਾਸਪੇਸ਼ੀਆਂ ਕਮਜ਼ੋਰ ਹੁੰਦੀਆਂ ਹਨ। ਇੰਝ ਸਾਹ ਲੈਣ ਦੀ ਕਿਰਿਆ ਹੌਲੀ ਹੋਣ ਲੱਗਦੀ ਹੈ। ਇੱਕੋ ਥਾਂ ਬੈਠੇ ਰਹਿਣ ਨਾਲ ਹਾਈਪਰਟੈਂਸ਼ਨ, ਬਦਹਜ਼ਮੀ, ਦਿਲ ਦੀਆਂ ਬਿਮਾਰੀਆਂ ਤੇ ਹੱਡੀਆਂ ਦੇ ਕਮਜ਼ੋਰ ਹੋਣ ਦੀਆਂ ਸਮੱਸਿਆਵਾਂ ਵੱਧਦੀਆਂ ਹਨ। ਇਹ ਠੀਕ ਹੈ ਕਿ ਸਾਡੀ ਉਮਰ ਬਾਹਰੀ ਤੇ ਅੰਦਰੂਨੀ ਦੋਵੇਂ ਪੱਧਰਾਂ 'ਤੇ ਹੀ ਵੱਧਦੀ ਹੈ। ਮੰਨਿਆ ਕਿ ਦੋਵਾਂ ਪੱਧਰਾਂ 'ਤੇ ਸਰੀਰ ਤੇ ਮਨ ਵੱਡੇ ਹੋ ਰਹੇ ਹਨ, ਪਰ ਲੋਕਾਂ ਦੀ ਉਮਰ ਪਛਾਣਨ ਦਾ ਸੌਖਾ ਤਰੀਕਾ ਉਹਨਾਂ ਦੀ ਚਮੜੀ ਹੈ। ਸਾਡੇ ਸਰੀਰ ਦੇ ਅੰਦਰੂਨੀ ਬਦਲਾਅ ਸਾਡੀ ਚਮੜੀ 'ਤੇ ਦਿਖਾਈ ਦਿੰਦੇ ਹਨ। ਕਿਹਾ ਜਾ ਸਕਦਾ ਹੈ ਕਿ ਸਾਡੀ ਚਮੜੀ ਸਾਡੇ ਅੰਦਰੂਨੀ ਪ੍ਰਬੰਧ ਦਾ ਸ਼ੀਸ਼ਾ ਹੁੰਦੀ ਹੈ। ਜੋ ਲੋਕ ਮਾਡਲਿੰਗ ਕਰਦੇ ਹਨ, ਉਹ ਦੱਸਦੇ ਹਨ ਕਿ ਕਿਸੇ ਵੀ ਫੈਸ਼ਨ ਸ਼ੋਅ ਤੋਂ ਇੱਕ ਦਿਨ ਪਹਿਲਾਂ ਉਹ ਰਾਤ ਨੂੰ ਨੌਂ ਤੋਂ ਦਸ ਘੰਟੇ ਤੱਕ ਸੌਂਦੇ ਹਨ। ਇਸ ਨਾਲ ਚਮੜੀ ਨੂੰ ਅਨੋਖੀ ਦਿੱਖ ਮਿਲਦੀ ਹੈ ਤੇ ਉਹ ਵਧੇਰੇ ਤੰਦਰੁਸਤ ਤੇ ਸੋਹਣੇ ਦਿਖਾਈ ਦਿੰਦੇ ਹਨ। ਵਿਗਿਆਨ ਨੇ ਸਾਬਿਤ ਕੀਤਾ ਹੈ ਕਿ ਜਵਾਨ ਰਹਿਣ ਲਈ ਸਭ ਤੋਂ ਪ੍ਰਭਾਵੀ ਤਰੀਕਾ ਨੀਂਦ ਹੈ। ਨੀਂਦ ਨਾਲ ਸਾਡੇ ਸਰੀਰ ਵਿੱਚ ਮੈਲਟੋਨਿਨ ਹਾਰਮੋਨ ਪੈਦਾ ਹੁੰਦੇ ਹਨ, ਜਿਸ ਨਾਲ ਅਸੀਂ ਜਵਾਨ ਦਿਸਣ ਲੱਗਦੇ ਹਾਂ। ਸਾਡੇ ਮਨ ਵਿੱਚ ਅਸਧਾਰਨ ਤਾਕਤ ਹੈ। ਸਾਡਾ ਸਰੀਰ ਜਵਾਨ ਦਿਸੇਗਾ ਜਾਂ ਬੁੱਢਾ, ਇਸ ਉੱਪਰ ਸਾਡੇ ਮਨ ਦਾ ਕਾਫੀ ਪ੍ਰਭਾਵ ਹੈ। ਕਈ ਡਾਕਟਰ ਕਹਿੰਦੇ ਹਨ ਕਿ ਸਰੀਰ ਦੇ ਜਵਾਨ ਦਿਸਣ ਲਈ ਮਨ ਦਾ ਰੁੱਝਿਆ ਹੋਣਾ ਤੇ ਜੋਸ਼ ਨਾਲ ਭਰਿਆ ਹੋਣਾ ਲਾਜ਼ਮੀ ਹੈ। ਇਹੀ ਇਕੀਗਾਈ ਦਾ ਆਧਾਰ ਹੈ। ਹਾਲਾਂਕਿ ਇਸ ਦਾ ਉਪਯੋਗ ਸਿਰਫ ਸਮੱਸਿਆ ਦੇ ਸਮੇਂ ਕਰਨਾ ਹੀ ਸਹੀ ਨਹੀਂ ਹੋਵੇਗਾ। ਸਦਾ ਜੋਸ਼ ਨਾਲ ਭਰੇ ਹੋਣ ਤੇ ਕੰਮ ਕਰਨ ਦੀ ਕਲਾ ਵੀ ਅਸੀਂ ਸਿੱਖਣੀ ਹੈ। ਯੇਸ਼ੀਵਾ ਯੂਨੀਵਰਸਿਟੀ ਵਿੱਚ ਕੀਤੇ ਗਏ ਇੱਕ ਸਰਵੇਖਣ ਵਿੱਚ ਦੋ ਇੱਕੋ ਜਿਹੇ ਭੇਦ ਦੇਖਣ ਨੂੰ ਮਿਲੇ। ਜਿਹੜੇ ਲੋਕ ਸਮੱਸਿਆਵਾਂ ਨੂੰ ਜ਼ਿੰਦਗੀ ਦੇ ਸਕਾਰਾਤਮਕ ਨਜ਼ਰੀਏ ਤੋਂ ਦੇਖਦੇ ਹਨ ਤੇ ਆਪਣੀਆਂ ਭਾਵਨਾਵਾਂ ਨੂੰ ਦਿਸ਼ਾ ਦੇਣੀ ਜਾਣਦੇ ਹਨ, ਉਹ ਲੰਮੀ ਉਮਰ ਜੀਣ ਦੀ ਯਾਤਰਾ ਲਈ ਸਹੀ ਦਿਸ਼ਾ ਵਿੱਚ ਹਨ। ਮੁਸ਼ਕਿਲ ਵਿੱਚ ਹੋਣ ਦੇ ਬਾਵਜੂਦ ਵੀ ਚਿਹਰੇ ਤੋਂ ਹਾਸਾ ਨਾ ਗੁਆਉਣ ਵਾਲਾ ਇਨਸਾਨ ਸਦਾ ਜਵਾਨ ਦਿਸਦਾ ਹੈ।
ਇੰਜ ਦੀ ਸੰਜਮੀ ਜੀਵਨ ਸ਼ੈਲੀ ਨਾਲ ਚਿੰਤਾਵਾਂ ਘਟਦੀਆਂ ਹਨ ਤੇ ਤਣਾਅ ਦਾ ਪੱਧਰ ਘੱਟ ਹੋਣ ਵਿੱਚ ਸਹਾਇਤਾ ਮਿਲਦੀ ਹੈ। ਸੌ ਸਾਲ ਤੋਂ ਵੀ ਲੰਮੀ ਉਮਰ ਜੀਣ ਵਾਲੇ ਲੋਕਾਂ ਵਿੱਚ ਕੁਝ ਸਾਂਝੀਆਂ ਆਦਤਾਂ ਦੇਖੀਆਂ ਗਈਆਂ। ਇਹਨਾਂ ਲੋਕਾਂ ਦੀ ਜ਼ਿੰਦਗੀ ਵਿੱਚ ਸਮੱਸਿਆਵਾਂ ਤਾਂ ਆਈਆਂ, ਪਰ ਉਹਨਾਂ ਨੇ ਹਾਂ ਪੱਖੀ ਨਜ਼ਰੀਏ ਨਾਲ ਮੁਸ਼ਕਿਲਾਂ ਦਾ ਸਾਹਮਣਾ ਕੀਤਾ। ਇੰਜ ਉਹ ਬਿਨਾਂ ਹਾਰੇ ਮੁਸ਼ਕਿਲਾਂ ਤੋਂ ਪਾਰ ਪਾਉਂਦੇ ਰਹੇ।